ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਜਿਵੇਂ ਮੋਹਾਲੀ ਦੇ ਵਿੱਚ ਬਹੁਤ ਮੁੱਦਾ ਭਖਿਆ ਸੀ, ਪ੍ਰਵਾਸੀਆਂ ਨੇ ਦੋ ਬੱਚਿਆਂ ਦੀ ਜਿਨ੍ਹਾਂ ਨੇ ਛੁਰਾ ਮਾਰ ਕੇ, ਇੱਕ ਤਾਂ ਮੰਨ ਕੇ ਚਲੋ ਹਜੇ ਤੱਕ ਐਡਮਿਟ ਆ ਵਿਚਾਰਾ ਉਹ, ਉਹ ਤਾਂ ਜ਼ਿੰਦਗੀ ਤੇ ਮੌਤ ਦੇ ਵਿੱਚ ਲੜੀ ਜਾਂਦਾ, ਠੀਕ ਆ। ਤੇ ਇੱਕ ਦੀ ਮੰਨ ਕੇ ਚਲੋ ਵੀ ਹੱਤਿਆ ਕਰ ਦਿੱਤੀ ਗਈ ਸੀ ਛੁਰਾ ਮਾਰ ਕੇ। ਤੇ ਬਾਈ ਇਹ ਜੋ ਕੱਲ੍ਹ ਆਪਾਂ ਦੱਸੀਏ, ਕੱਲ੍ਹ ਦੀ ਵੀਡੀਓ ਦੇ ਵਿੱਚ ਜਿਵੇਂ ਆਪਾਂ ਕਹਿੰਦੇ ਕੱਲ੍ਹ ਦੀਆਂ ਖਬਰਾਂ ਆ ਰਹੀਆਂ, ਮੋਰਚਾ ਤਾਂ ਉੱਥੇ ਜੋ ਉਹਨਾਂ ਨੇ ਧਰਨਾ ਲਾਇਆ ਸੀ, ਲ- ਰੱਖਿਆ ਗਿਆ ਸੀ, ਉੱਥੋਂ ਉਹ ਚੱਕਤਾ, ਕਿਉਂਕਿ ਜੋ ਗ੍ਰਿਫਤਾਰ ਕਰ ਲਿੱਤੇ ਗਏ ਜਿਹੜਾ ਆਪਣੇ ਇਹ ਵਿਅਕਤੀਆਂ ਨੇ ਜਿਨ੍ਹਾਂ ਨੇ ਮਾਰਿਆ ਸੀ ਉਸ ਮੁੰਡੇ ਨੂੰ। ਇੱਕ ਦਾ ਨਾਮ ਵਿਕਾਸ ਆ, ਇੱਕ ਦਾ ਨਾਮ ਅਮਨ, ਤੇ ਇਹ ਤਿੰਨ ਜਿਹੜੇ ਫ- ਗ੍ਰਿਫਤਾਰ ਕੀਤੇ ਆ ਜੀ। ਤੇ ਬਾਕੀਆਂ ਦਾ ਜੋ ਇੱਕ ਜਿਹੜੇ ਸ਼ਖਸ ਨੇ ਭਜਾਇਆ ਸੀ, ਇੱਕ ਦਾ ਨਾਂ ਗੌਰਵ, ਤੇ ਬਈ ਉਹਨੂੰ ਵੀ ਗ੍ਰਿਫਤਾਰ ਪਹਿਲਾਂ ਕੀਤਾ ਲਿਆ ਸੀ, ਤੇ ਇਹ ਤਿੰਨ ਗ੍ਰਿਫਤਾਰ ਕਰ ਲਏ। ਇਹ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਊਂਗਾ ਵੀ। ਤੇ ਦੋ ਹੋਰ ਆ, ਇੱਕ ਤਾਂ ਜਿਹੜੇ ਨੇ ਭਜਾਇਆ ਸੀ ਉਹ, ਤੇ ਇੱਕ ਦੋ ਹੋਰ ਆ ਗਏ ਇਹਨਾਂ ਦੇ ਨਾਲ ਦੇ, ਇਹ ਜਿਹੜੇ ਹਿਸਾਬ ਨਾਲ ਦੱਸ ਰਹੇ ਆ। ਤੇ ਬਈ ਆਪਾਂ ਤੁਹਾਨੂੰ ਪਹਿਲਾਂ ਵੀਡੀਓ ਦਿਖਾਵਾਂਗੇ ਤੇ ਫਿਰ ਤੁਹਾਨੂੰ ਅਗਲੀ ਵੀਡੀਓ ਸ਼ੇਅਰ ਕਰਾਂਗੇ। ਤੁਹਾਨੂੰ ਪਹਿਲਾਂ ਇਹ ਵੀਡੀਓ ਸੁਣ ਲਓ।
ਇੱਕ ਬੱਚਾ ਦਮਨ ਜਿਹਦੀ ਮੌਤ ਹੋ ਗਈ ਸੀਗੀ ਤੇ ਜਿਹੜਾ ਦੂਜਾ ਅ, ਬੱਚਾ ਹੈਗਾ ਦਿਲਪ੍ਰੀਤ, ਉਹ ਬਹੁਤ ਬੁਰੀ ਤਰੀਕੇ ਨਾਲ ਅ, ਜ਼ਖਮੀ ਹੈਗਾ। ਤੇ ਅ, ਇਹਦੇ ਵਿੱਚ ਇਸ ਤਰੀਕੇ ਨਾਲ ਹੋਇਆ ਸੀਗਾ ਕਿ ਇਹ ਦੋਨੋਂ ਬੱਚੇ ਜਿਹੜੇ ਹੈਗੇ ਸਾਈਕਲ ਅ, ਲੇਕਰ ਗਲੀ ਦੇ ਵਿੱਚ ਖੜੇ ਸੀਗੇ ਤੇ ਉਹਨਾਂ ਨੂੰ ਸਾਈਕਲ ਹਟਾਉਣ ਨੂੰ ਅ, ਕਿਹਾ ਗਿਆ ਸੀਗਾ ਦੋਸ਼ੀਆਂ ਵੱਲੋਂ, ਲੇਕਿਨ ਉਹ ਬਹੁਤ ਗਲਤ ਅੰਦਾਜ਼ ਦੇ ਵਿੱਚ ਗਾਲੀ ਗਲੋਚ ਕਰਕੇ ਤੇ ਤਲਖੀ ਨਾਲ ਕਿਹਾ ਗਿਆ ਸੀਗਾ। ਤੇ ਜਦੋਂ ਇਹਨਾਂ ਬੱਚਿਆਂ ਨੇ ਉਹਨਾਂ ਨੂੰ ਕਿਹਾ ਕਿ ਸਾਡੇ ਨਾਲ ਇਸ ਤਰੀਕੇ ਨਾਲ ਗੱਲ ਨਾ ਕਰੋ, ਸਹੀ ਤਰੀਕੇ ਨਾਲ ਗੱਲ ਕਰੋ, ਤੇ ਉਦੋਂ ਹੋਰ ਤੈਸ਼ ਦੇ ਵਿੱਚ ਆ ਕੇ ਜਿਹੜੀ ਦੋਸ਼ੀ ਪਾਰਟੀ ਹੈਗੀ, ਉਹਨਾਂ ਨੇ ਬਹੁਤ ਬੁਰੀ ਤਰੀਕੇ ਨਾਲ ਚਾਕੂ ਨਾਲ ਘੋਪਿਆ ਉਹਨਾਂ ਨੂੰ। ਸਟੈਬਿੰਗ ਇੰਜੁਰੀਜ਼ ਉਹਨਾਂ ਦੋਨਾਂ ਬੱਚਿਆਂ ਦੇ ਵਾਈਟਲ ਪਾਰਟਸ ਤੇ, ਬਾਡੀ ਤੇ ਹੈਗੀ ਹੈ।
ਜਿਹੜਾ ਗੌਰਵ ਸਭ ਤੋਂ ਪਹਿਲਾਂ ਪਕੜਿਆ ਗਿਆ, ਉਹਦਾ ਕੀ ਰੋਲ ਹੈ?
ਉਹਨੇ ਅ, ਇਹ ਦੋਸ਼ੀ ਪਾਰਟੀ ਨੂੰ ਬ- ਭਜਾਉਣ ਦੇ ਵਿੱਚ ਜਿਹੜਾ ਹੈਗਾ ਮਦਦ ਕੀਤੀ ਹੈਗੀ ਹੈ, ਲੌਜਿਸਟਿਕਸ ਪ੍ਰੋਵਾਈਡ ਕੀਤੇ, ਸਿਮ ਕਾਰਡਸ ਉਹਨਾਂ ਨੂੰ ਪ੍ਰੋਵਾਈਡ ਕੀਤੇ ਹੈਗੇ। ਹੁਣ ਤੱਕ ਚਾਰ ਦੋਸ਼ੀ ਸਾਡੇ ਗਿਰਫਤ ਵਿੱਚ ਆ ਚੁੱਕੇ ਹੈ। ਤਿੰਨ ਦੋਸ਼ੀ ਜਿਹੜੇ ਹੈਗੇ ਅਮਨ, ਆਕਾਸ਼ ਤੇ ਅਰੁਣ, ਇਹ ਤਿੰਨੋਂ ਫੜੇ ਗਏ ਤੇ ਚੌਥਾ ਦੋਸ਼ੀ ਜਿਹੜਾ ਹੈਗਾ ਜੁਵੇਨਾਈਲ ਹੈਗਾ। ਇਸ ਤੋਂ ਇਲਾਵਾ ਦੋ ਦੋਸ਼ੀ ਰਿਤੇਸ਼ ਤੇ ਅਮਿਤ ਇਹਦੇ ਵਿੱਚ ਆਈਡੈਂਟੀਫਾਈ ਹੋ ਚੁੱਕੇ ਹੈ। ਉਹਨਾਂ ਨੂੰ ਫੜਨ ਲਈ ਵੀ ਸਾਡੀ ਵੱਖੋ ਵੱਖਰੀ ਟੀਮਾਂ ਜਿਹੜੀ ਹੈਗੀ ਫੀਲਡ ਦੇ ਵਿੱਚ ਜਾ ਚੁੱਕੀ ਹੈ ਤੇ ਜਲਦ ਤੋਂ ਜਲਦ ਉਹ ਵੀ ਗ੍ਰਿਫਤਾਰ ਹੋ ਜਾਣਗੇ।
ਪੁਲਿਸ ਨੂੰ ਬਹੁਤ ਵੱਡੀ ਸਫਲਤਾ ਹਾਸਲ ਹੋਈ ਹੈ। ਮੈਮ, ਕਿੰਨੇ ਜਣੇ ਜਿਹੜੇ ਪਕੜੇ ਗਏ ਨੇ ਹੁਣ ਤੱਕ?
ਹੁਣ ਤੱਕ ਚਾਰ ਦੋਸ਼ੀ ਸਾਡੇ ਗਿਰਫਤ ਵਿੱਚ ਆ ਚੁੱਕੇ ਹੈ। ਤਿੰਨ ਦੋਸ਼ੀ ਜਿਹੜੇ ਹੈਗੇ ਅਮਨ, ਆਕਾਸ਼ ਤੇ ਅਰੁਣ, ਇਹ ਤਿੰਨੋਂ ਫੜੇ ਗਏ ਤੇ ਚੌਥਾ ਦੋਸ਼ੀ ਜਿਹੜਾ ਹੈਗਾ ਜੁਵੇਨਾਈਲ ਹੈਗਾ। ਇਸ ਤੋਂ ਇਲਾਵਾ ਦੋ ਦੋਸ਼ੀ ਰਿਤੇਸ਼ ਤੇ ਅਮਿਤ ਇਹਦੇ ਵਿੱਚ ਆਈਡੈਂਟੀਫਾਈ ਹੋ ਚੁੱਕੇ ਹੈ। ਉਹਨਾਂ ਨੂੰ ਫੜਨ ਲਈ ਵੀ ਸਾਡੀ ਵੱਖੋ ਵੱਖਰੀ ਟੀਮਾਂ ਜਿਹੜੀ ਹੈਗੀ ਫੀਲਡ ਦੇ ਵਿੱਚ ਜਾ ਚੁੱਕੀ ਹੈ ਤੇ ਜਲਦ ਤੋਂ ਜਲਦ ਉਹ ਵੀ ਗ੍ਰਿਫਤਾਰ ਹੋ ਜਾਣਗੇ।
ਝਗੜੇ ਦਾ ਕੀ ਕਾਰਨ ਸੀਗਾ? ਕਿਉਂਕਿ ਹਜੇ ਗੱਲ ਸਾਹਮਣੇ ਨਹੀਂ ਆਈ, ਜਿਹੜਾ ਜ਼ਖਮੀ ਉਹ ਵੀ ਨਹੀਂ ਬੋਲ ਸਕਦਾ।
ਜੀ, ਅ, ਜਿਹੜੇ ਅ, ਦੋ ਵਿਕਟਿਮਸ ਹੈਗੇ, ਇੱਕ ਦੇ ਇੱਕ ਬੱਚਾ ਦਮਨ ਜਿਹਦੀ ਮੌਤ ਹੋ ਗਈ ਸੀਗੀ ਤੇ ਜਿਹੜਾ ਦੂਜਾ ਅ, ਬੱਚਾ ਹੈਗਾ ਦਿਲਪ੍ਰੀਤ, ਉਹ ਬਹੁਤ ਬੁਰੀ ਤਰੀਕੇ ਨਾਲ ਅ, ਜ਼ਖਮੀ ਹੈਗਾ। ਤੇ ਅ, ਇਹਦੇ ਵਿੱਚ ਇਸ ਤਰੀਕੇ ਨਾਲ ਹੋਇਆ ਸੀਗਾ ਕਿ ਇਹ ਦੋਨੋਂ ਬੱਚੇ ਜਿਹੜੇ ਹੈਗੇ ਸਾਈਕਲ ਅ, ਲੇਕਰ ਗਲੀ ਦੇ ਵਿੱਚ ਖੜੇ ਸੀਗੇ ਤੇ ਉਹਨਾਂ ਨੂੰ ਸਾਈਕਲ ਹਟਾਉਣ ਨੂੰ ਅ, ਕਿਹਾ ਗਿਆ ਸੀਗਾ ਦੋਸ਼ੀਆਂ ਵੱਲੋਂ, ਲੇਕਿਨ ਉਹ ਬਹੁਤ ਗਲਤ ਅੰਦਾਜ਼ ਦੇ ਵਿੱਚ ਗਾਲੀ ਗਲੋਚ ਕਰਕੇ ਤੇ ਤਲਖੀ ਨਾਲ ਕਿਹਾ ਗਿਆ ਸੀਗਾ। ਤੇ ਜਦੋਂ ਇਹਨਾਂ ਬੱਚਿਆਂ ਨੇ ਉਹਨਾਂ ਨੂੰ ਕਿਹਾ ਕਿ ਸਾਡੇ ਨਾਲ ਇਸ ਤਰੀਕੇ ਨਾਲ ਗੱਲ ਨਾ ਕਰੋ, ਸਹੀ ਤਰੀਕੇ ਨਾਲ ਗੱਲ ਕਰੋ, ਤੇ ਉਦੋਂ ਹੋਰ ਤੈਸ਼ ਦੇ ਵਿੱਚ ਆ ਕੇ ਜਿਹੜੀ ਦੋਸ਼ੀ ਪਾਰਟੀ ਹੈਗੀ, ਉਹਨਾਂ ਨੇ ਬਹੁਤ ਬੁਰੀ ਤਰੀਕੇ ਨਾਲ ਚਾਕੂ ਨਾਲ ਘੋਪਿਆ ਉਹਨਾਂ ਨੂੰ। ਸਟੈਬਿੰਗ ਇੰਜੁਰੀਜ਼ ਉਹਨਾਂ ਦੋਨਾਂ ਬੱਚਿਆਂ ਦੇ ਵਾਈਟਲ ਪਾਰਟਸ ਤੇ, ਬਾਡੀ ਤੇ ਹੈਗੀ ਹੈ, ਜਿਹਦੇ ਕਰਕੇ ਇਹ ਮਰਡਰ ਕੇਸ ਤੇ ਅਟੈਂਪਟ ਟੂ ਮਰਡਰ ਕੇਸ ਦਰਜ ਹੋਇਆ ਹੈਗਾ।
ਮੈਮ, ਜਿਹੜਾ ਗੌਰਵ ਸਭ ਤੋਂ ਪਹਿਲਾਂ ਪਕੜਿਆ ਗਿਆ, ਉਹਦਾ ਕੀ ਰੋਲ ਸੀ?
ਉਹਨੇ ਅ, ਇਹ ਦੋਸ਼ੀ ਪਾਰਟੀ ਨੂੰ ਬ- ਭਜਾਉਣ ਦੇ ਵਿੱਚ ਜਿਹੜੇ ਹੈਗਾ ਮਦਦ ਕੀਤੀ ਹੈਗੀ, ਲੌਜਿਸਟਿਕਸ ਪ੍ਰੋਵਾਈਡ ਕੀਤੇ, ਸਿਮ ਕਾਰਡਸ ਉਹਨਾਂ ਨੂੰ ਪ੍ਰੋਵਾਈਡ ਕੀਤੇ ਹੈਗੇ। ਇਸ ਕਰਕੇ ਇਹਦੇ ਵਿੱਚ ਜਿਹੜੀ ਦੋਸ਼ੀਆਂ ਨੂੰ ਭਜਾਉਣ ਦੀ ਧਾਰਾ ਹੈਗੀ ਹੈ ਤੇ ਕ੍ਰਿਮੀਨਲ ਕਨਸਪੀਰੇਸੀ ਦੀ ਧਾਰਾ ਹੈਗੀ ਹੈ, ਉਹ ਐਡ ਕਰਕੇ ਉਹਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ।
ਇੱਕ ਮੇਨ ਮੁੱਦਾ ਚੱਕਿਆ ਜਾ ਰਿਹਾ ਤੇ ਪ੍ਰਵਾਸੀ ਤੇ ਪੰਜਾਬੀਆਂ ਦਾ, ਜਿਹੜਾ ਕਿ ਕਾਫੀ ਰਾਤ ਵੀ ਉੱਥੇ ਇਦਾਂ ਦਾ ਹੋਇਆ, ਉਹ ਕੀ ਮਤਲਬ?
ਨਹੀਂ, ਇਹਦੇ ਵਿੱਚ ਕੋਈ ਪ੍ਰਵਾਸੀ
ਹਾਂਜੀ ਬਈ, ਇਹ ਤਿੰਨੇ ਸ਼ਖਸ ਆ ਜਿਹੜੇ ਇਹ ਮੰਨ ਕੇ ਚਲੋ ਪੁਲਿਸ ਵਾਲਿਆਂ ਨੇ ਗ੍ਰਿਫਤਾਰ ਕੀਤੇ ਆ ਕੱਲ। ਤੇ ਜੋ ਬਈ ਆਪਾਂ ਕਹਿ ਦਈਏ ਵੀ ਇਹ ਪਰ ਜੋ ਸਵਾਲ ਪੁੱਛੇ ਆ ਇਹਨਾਂ ਨੇ ਪੱਤਰਕਾਰਾਂ ਨੇ ਵੀ ਜੀ ਜੋ ਇਹਨਾਂ ਦੀ ਹੱਤਿਆ ਹੋਈ ਸੀ ਕਿਵੇਂ ਹੋਈ ਸੀ, ਉਹ ਇਹ ਤੁਹਾਨੂੰ ਸਾਰਾ ਵੀਡੀਓ 'ਚ ਦੱਸ ਹੀ ਦਿੱਤਾ ਹੋਊਗਾ। ਤੇ ਪਰ ਲੇਕਿਨ ਇਹ ਇੱਕ ਸਵਾਲ ਪੁਲਿਸ ਵਾਲੇ ਨੇ ਜ਼ਰੂਰ ਗਲਤ ਕੀਤਾ, ਕਿਉਂਕਿ ਉਹਨੂੰ ਪ- ਪੁੱਛਿਆ ਗਿਆ ਪੱਤਰਕਾਰ ਨੇ ਵੀ ਇਹ ਪ੍ਰਵਾਸੀਆਂ ਨੂੰ ਲੈ ਕੇ ਧਰਨਾ ਲੱਗਿਆ ਗਿਆ ਸੀ ਵੀ ਇਹਨਾਂ ਨੂੰ ਇੱਥੋਂ ਕੱਢੋ। ਉਲਟਾ ਪੁਲਿਸ ਵਾਲੀ ਨੇ ਇਹ ਨਹੀਂ ਕਿਹਾ ਗਾ ਵੀ ਹਾਂ ਇਹਨਾਂ ਨੂੰ ਕੱਢਣਾ ਚਾਹੀਦਾ, ਕਹਿੰਦੀ ਪ੍ਰਵਾਸੀਆਂ ਦੀ ਤਾਂ ਕੋਈ ਗੱਲ ਨਹੀਂ ਜੀ, ਇਹ ਕੋਈ ਬੱਚੇ ਆਪਸ ਵਿੱਚ ਲੜਦੇ ਸੀਗੇ ਤੇ ਵੀ ਉਹਨਾਂ ਤੋਂ ਇੱਕ ਬੱਚੇ ਦੇ ਵਿੱਚ ਸਾਈਕਲ ਲੱਗਣ ਕਾਰਨ ਉਹਨਾਂ ਨੇ ਪ੍ਰਵਾਸੀ ਅ, ਬੱਚੇ ਤੋਂ ਸਾਈਕਲ ਲੱਗਣ ਕਾਰਨ ਉਹਨਾਂ ਲਈ ਚਲੋ ਜੋ ਵੀ ਝਗੜਾ ਹੋਇਆ, ਪਰ ਇਹਨਾਂ ਦੇ ਵਾਸਤੇ ਕੋਈ ਕੱਢਣ ਵਾਲਾ ਉਹ ਮੁੱਦਾ ਤਾਂ ਨਾ ਚੱਕੋ। ਸਮਾਂ ਦੀ ਉਲਟਾ ਕਿੱਥੇ ਇਹ ਕਹਿਣਾ ਸੀ ਵੀ ਹਾਂ ਜੋ ਕਰ ਰਹੇ ਸਹੀ, ਕਿਉਂਕਿ ਇਹਨਾਂ ਦਾ ਪ੍ਰਭਾਵ ਪਈ ਜਾਂਦਾ ਬਹੁਤ ਬਈ। ਇੱਕ ਅੱਜ ਤਾਂ ਆਪਣੇ ਦੋ ਬੱਚੇ ਮਾਰੇ ਆ, ਕੱਲ੍ਹ ਨੂੰ ਕੀ ਪਤਾ ਕਿੰਨਾ ਕੁ ਆਪਣੇ ਤੇ ਅਤਿਆਚਾਰ ਹੋਊਗਾ ਹੋਰ। ਤੇ ਤਾਂ ਕਰਕੇ ਕਹਿੰਦੇ ਆ ਬਈ ਇਹਨਾਂ ਨੂੰ ਕੱਢਣਾ ਜ਼ਰੂਰੀ ਆ। ਧਰਨਾ ਤਾਂ ਚਲੋ ਚੱਕ ਲਿਆ, ਕਿਉਂਕਿ ਬੱਚੇ ਦੀ ਡੈੱਡ ਬੋਡੀ ਪਈ ਨੂੰ ਬਹੁਤ ਮਿੱਟੀ ਬਦੀਨ ਹੁੰਦੀ ਨੂੰ ਬਹੁਤ ਟਾਈਮ ਹੋ ਗਿਆ, ਤਿੰਨ ਚਾਰ ਦਿਨ ਦੀ ਗੱਲ ਹੋ ਗਈ ਸੀ। ਚਲੋ ਕੱਲ੍ਹ ਉਹ ਮੋਰਚਾ ਚੱਕ ਲਿਆ ਗਿਆ ਬਈ, ਕਿਉਂਕਿ ਸਰਕਾਰ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਜਿਨ੍ਹਾਂ ਜਿਨ੍ਹਾਂ ਨੇ ਉਹਨਾਂ ਦੀ ਹੱਤਿਆ ਕੀਤੀ ਸੀ ਉਹ ਦੋਨਾਂ ਬੱਚਿਆਂ ਦੀ। ਇੱਕ ਤਾਂ ਐਡਮਿਟ ਆ, ਉਹਦੇ ਵਿਚਾਰੇ ਚੰਗੀ ਗੱਲ ਆ ਬਚ ਜੇ ਤਾਂ, ਕਿਉਂਕਿ ਉਹਦੇ ਅੱਖ 'ਚ ਛੁਰਾ ਮਾਰਿਆ ਸੀ, ਜਿਹਦੇ 'ਚ ਗਲ 'ਚ ਮਾਰਿਆ ਸੀ ਉਹ ਉਹਦੀ ਹੱਤਿਆ ਹੋ ਗਈ ਸੀ। ਛੋਟੀ ਜਿਹੀ ਉਮਰ ਦਾ ਮੁੰਡਾ ਸੀ, ਇੱਕ ਸਤਾਰਾਂ ਸਾਲ ਦਾ ਤੇ ਇੱਕ ਸੋਲਾਂ ਸਾਲ ਦਾ।
ਤੇ ਬਈ ਇਹਨਾਂ ਦਾ ਪ੍ਰਭਾਵ ਬਹੁਤ ਪੈ ਰਿਹਾ। ਬਸ ਅੱਜ ਦੀ ਵੀਡੀਓ ਜੋ ਆਪਣੀ ਪ੍ਰਵਾਸੀਆਂ ਤੇ ਆ, ਪਰ ਇਹਨਾਂ ਨੂੰ ਕੱਢਣਾ ਜ਼ਰੂਰੀ ਆ। ਵੀਡੀਓ ਨੂੰ ਪਹਿਲਾ ਨੰਬਰ ਤਾਂ ਆਪਾਂ ਇਹ ਕਹਿੰਦੇ ਆਪਣੇ ਭਰਾਵਾਂ ਨੂੰ, ਜਿੱਥੋਂ ਤੱਕ ਵੀ ਵੀਡੀਓ ਜਾਂਦੀ ਹੈ ਭੈਣਾਂ ਨੂੰ, ਵੀਡੀਓ ਨੂੰ ਪਹਿਲਾਂ ਸੁਣ ਸੁਣਿਆ ਕਰੋ ਜੀ ਚੰਗੀ ਤਰ੍ਹਾਂ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਆਪਣਾ ਪੰਜਾਬ ਨੂੰ ਜਾਗਰਤ ਕਰਦੇ ਆ ਆਪਾਂ, ਕੋਈ ਆਮ ਵੀਡੀਓ ਨਹੀਂ ਹੈਗੀ ਇਹ। ਤੇ ਆਪਾਂ ਬਈ ਪੰਜਾਬ ਲੱਖਾ ਸਿੰਘ ਸਿਧਾਣਾ ਨਾਲ ਤੇ ਜਿਵੇਂ ਆਪਣੇ ਹੁਣ ਸਿੱਖ ਉੱਥੇ ਆਏ ਸੀ, ਸਿੱਖ ਸਾਰੀਆਂ ਪਾਰਟੀਆਂ ਆਈਆਂ ਸੀ, ਇਹਨਾਂ ਦੇ ਨਾਲ ਮਿਲ ਜੁਲ ਕੇ ਚੱਲੋ। ਜੋ ਵੀ ਗੱਲ ਆਪਣੇ ਪੰਜਾਬ 'ਚ ਹੁੰਦੀ ਆ, ਸਾਰੇ ਇਕਜੁੱਟ ਹੋ ਜਾਇਆ ਕਰੋ, ਨਹੀਂ ਤਾਂ ਆਪਣੇ ਪੰਜਾਬ ਦਾ ਬਹੁਤ ਬੁਰਾ ਹਾਲ ਹੋ ਜੂ, ਕਿਉਂਕਿ ਪ੍ਰਵਾਸੀਆਂ ਦਾ ਜ਼ਿਆਦਾ ਪ੍ਰਭਾਵ ਪੈ ਰਿਹਾ। ਇੱਕ ਇੰਨੀ ਕੁ ਤੁਹਾਨੂੰ ਜ਼ਰੂਰ ਗੱਲ ਕਵਾਂਗੇ ਵੀ ਇਹਨਾਂ ਨੂੰ ਕਿਰਾਇਆਂ ਤੇ ਕਮਰੇ ਤੇ ਮੋਟਰਾਂ ਤੇ ਨਾ ਰਹਿਣ ਦਿਓ ਬਈ, ਇਹਨਾਂ ਨੂੰ ਭਜਾ ਦਿਓ ਘਰਾਂ 'ਚੋਂ, ਕਿਉਂਕਿ ਆਪਣਾ ਨੂੰ ਆਪਣੇ ਭੇਤ ਲੈ ਕੇ ਘਰਾਂ ਦੇ ਵਿੱਚੋਂ ਤੇ ਮੁੜ ਕੇ ਇਹ ਆਪਾਂ ਨੂੰ ਕੋਈ ਨਾ ਕੋਈ ਅੰਜਾਮ ਪਹੁੰਚਾ ਦਿੰਦੇ ਆ। ਬਹੁਤ ਥਾਂ ਤੇ ਹੋਇਆ ਵੀ ਆ। ਜਦੋਂ ਘਰ ਦਾ ਕਈ ਵਾਰੀ ਆਪਾਂ ਕਹਿ ਦਿੰਦੇ ਆ ਵੀ ਚਲੋ ਬਹੁਤ ਪੁਰਾਣਾ ਇਹ ਬੰਦਾ, ਆਪਣੇ ਦਸ ਸਾਲ ਹੋ ਗਏ ਲੱਗੇ ਨੂੰ, ਵੀਹ ਸਾਲ ਹੋ ਗਏ, ਤਾਂ ਉਦੋਂ ਬਾਅਦ ਕੀ ਕਰਦੇ ਆ ਇਹ ਭੇਤ ਲੈ ਕੇ। ਕਈ ਵਾਰੀ ਆਪਾਂ ਕਿਤੇ ਜਾਂਦੇ ਹੀ ਹੈਗੇ ਕਦੇ ਨਾ ਕਦੇ ਘਰ ਸੁੰਨਾ ਛੱਡ ਕੇ, ਤਾਂ ਉਦੋਂ ਸਾਰਾ ਕੁਝ ਲੁੱਟ ਕੇ ਭੱਜੇ ਵੀ ਆ ਕਈ ਥਾਵਾਂ ਤੋਂ। ਇਹ ਭਈਆਂ ਤੇ ਵਿਸ਼ਵਾਸ ਨਾ ਕਰਿਆ ਕਰੋ ਬਈ, ਕਿਉਂਕਿ ਇਹਨਾਂ ਦਾ ਮੰਨ ਕੇ ਚਲੋ ਪ੍ਰਭਾਵ ਬਹੁਤ ਪੈ ਰਿਹਾ ਪੰਜਾਬੀਆਂ ਤੇ, ਆਪਣੇ ਥਾਂ ਥਾਂ ਤੇ ਕੁੱਟਮਾਰ ਹੋ ਰਹੀ ਹੈ, ਜਿਹੜੀ ਮੈਂ ਤੁਹਾਨੂੰ ਕੱਲ੍ਹ ਬਹੁਤ ਗੱਲਾਂ ਦੱਸੀਆਂ ਵੀ ਬਾਕੀ ਵੀਡੀਓ ਤੁਸੀਂ ਦੇਖ ਹੀ ਰਹੇ ਹੋ। ਕੱਲ੍ਹ ਇੱਕ ਨਵੀਂ ਵੀਡੀਓ ਆ ਗਈ ਸੀ, ਇਦੋਂ ਬਾਅਦ ਦਾ ਜੋ ਮੁੱਦਾ ਭਖਿਆ ਸੀ ਉਹ ਕੱਲ੍ਹ ਦਾ। ਇਹ ਮੇਰੇ ਪਿੰਡ ਧਿਆਨ 'ਚ ਨਹੀਂ ਹੈਗਾ ਵੀ ਕਿਹੜੇ ਪਿੰਡ ਦੀ ਖਬਰ ਆ, ਲੇਕਿਨ ਉਹ ਗ੍ਰੰਥ ਪਾੜ ਰਿਹਾ ਸੀ ਤੇ ਉਹਨੂੰ ਫ ਆਪਣੇ ਗ੍ਰਿਫਤਾਰ ਕਰ ਲਿੱਤਾ ਗਿਆ ਸੀ, ਆਪਣੇ ਮੰਨ ਕੇ ਚਲੋ ਗ੍ਰਿਫਤਾਰ ਨਹੀਂ, ਮੁੰਡਿਆਂ ਨੇ ਫੜ ਲਿੱਤਾ ਗਿਆ ਸੀ। ਉਹਨੂੰ ਥਾਣੇ 'ਚ ਹੀ ਭੇਜਣਾ ਸੀ, ਕਿਉਂਕਿ ਉਹਨੂੰ ਕਦੇ ਘਰ ਦਾ ਨੰਬਰ ਦੱਸ, ਘਰ ਦਾ ਅਤਾ ਪਤਾ ਦੱਸਤਾ ਸੀ, ਲੇਕਿਨ ਉਹ ਪੰਜਾਬੀ 'ਚ ਅੱਗੋਂ ਪੰਜਾਬੀ 'ਚ ਕਰ ਰਹੇ ਸੀ ਗੱਲ ਤੇ ਉਹ ਹਿੰਦੀ 'ਚ ਬੋਲ ਰਿਹਾ ਸੀ। ਉਹ ਕਹਿੰਦੇ ਵੀ ਤੂੰ ਪੰਜਾਬੀ 'ਚ ਸਾਡੇ ਸਾਹਮਣੇ ਗੱਲ ਕਰ, ਇਹ ਭੋਜਪੁਰੀ ਭਾਸ਼ਾ 'ਚ ਨਾ ਕਰ, ਸਾਨੂੰ ਕੁਝ ਪਤਾ ਨਹੀਂ ਲੱਗਦਾ, ਤੈਨੂੰ ਘਰੇ ਭੇਜ ਦਾਂਗੇ। ਉਲਟਾ ਉਹ ਗੁਰਦੁਆਰੇ ਦੇ ਵਿੱਚ ਉਹਨੂੰ ਚੰਗਾ ਰੋਟੀ ਪਾਣੀ ਖਵਾਇਆ, ਉੱਥੇ ਗੁਰੂ ਗ੍ਰੰਥ ਸਾਹਿਬ ਪਾੜ ਰਿਹਾ ਸੀ। ਇਹ ਕੱਲ੍ਹ ਦੀ ਖਬਰ ਆ, ਉਦੋਂ ਬਾਅਦ ਦੀ, ਜਦੋਂ ਇਹ ਦੋਨੇ ਬੱਚਿਆਂ ਤੋਂ ਮੋਹਾਲੀ ਦਾ ਮੁੱਦਾ ਭਖਿਆ, ਉਦੋਂ ਬਾਅਦ ਦੂਜੇ ਨੰਬਰ ਤੇ ਇਹ ਖਬਰ ਆਈ ਸੀ ਸਾਹਮਣੇ। ਇਹ ਰੋਜ਼ ਨਾ ਰੋਜ਼ ਕੋਈ ਨਾ ਕੋਈ ਪ੍ਰਵਾਸੀਆਂ ਨੂੰ ਲੈ ਕੇ ਕੋਈ ਨਾ ਕੋਈ ਘਟਨਾ ਹੁੰਦੀ ਰਹਿੰਦੀ ਆ। ਚਲੋ ਜੀ, ਅੱਜ ਦੀ ਵੀਡੀਓ ਆਪਾਂ ਤੁਹਾਨੂੰ ਦਿਖਾਈ ਦਿੱਤੀ ਤੇ ਚੰਗੀ ਤਰ੍ਹਾਂ ਹੁਣ ਸੁਣਿਆ ਕਰੋ ਪਹਿਲਾਂ ਵੀਡੀਓ ਨੂੰ, ਫਿਰ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਕੱਲ੍ਹ ਨੂੰ ਮਿਲਦੇ ਆ ਨਵੇਂ ਟੌਪਿਕ ਤੇ ਜੀ, ਧੰਨਵਾਦ।